ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਪਿੰਡ ਰੋੜਾਂ ਵਾਲੀ ਦੇ ਵਿੱਚ, ਜਿੱਥੇ ਕਿ ਵਿਕਾਸ ਦੇ ਕੰਮਾਂ ਦਾ ਪੂਰੀ ਕੰਮ ਚੱਲ ਰਿਹਾ ਇੱਥੇ। ਆਹ ਤੁਹਾਨੂੰ ਮੈਂ ਦਿਖਾ ਰਿਹਾ, ਸੀਵਰੇਜ ਦੇ ਕੰਮ ਚੱਲ ਰਹੇ ਨੇ ਇੱਥੇ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਦਿਖਾਉਣਗੇ ਦ੍ਰਿਸ਼ ਇੱਥੋਂ ਦੇ। ਆਓ ਤੁਹਾਡੀ ਆਪਾਂ ਸਰਪੰਚ ਸਾਹਿਬ ਨਾਲ ਹੀ ਗੱਲਬਾਤ ਕਰਾਉਣੇ ਆ। ਬਾਈ ਜੀ, ਕੀ ਹਾਲ ਚਾਲ ਹੈ ਤੁਹਾਡਾ?
ਠੀਕ ਠਾਕ ਜੀ, ਵਧੀਆ, ਆਪਣੇ ਸੁਣਾਓ।
ਸਰ ਜੀ, ਜਿਹੜੇ ਇੱਥੇ ਕੰਮ ਹੋ ਰਹੇ ਨੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਕੰਮ ਜੀ ਆਪਣੇ ਇੱਕ ਤਾਂ ਸੀਵਰੇਜ ਦਾ ਕੰਮ ਚੱਲ ਰਿਹਾ ਹੈ, ਦੋ ਖਾਲਾਂ ਦਾ ਕੰਮ ਚੱਲੀ ਜਾਂਦਾ ਹੈ ਤੇ ਦੂਜੇ ਕੁਛ ਪਾਸ ਵੀ ਹੋਏ ਆ, ਉਸ ਤੋਂ ਬਾਅਦ ਉਹਨਾਂ ਦਾ ਚੱਲੂਗਾ।
ਹਾਂਜੀ। ਹੂੰ ਹੂੰ
ਤੇ ਇੱਕ ਆਪਣੇ ਪੰਚਾਇਤ ਘਰ ਦੀ ਆਪਾਂ ਮੁਰੰਮਤ ਕਰਾਈ ਹੈ ਜੀ, ਤੇ ਦੋ ਗਲੀਆਂ 'ਤੇ ਲੋਕ ਟਾਇਲ ਲੱਗੀ ਹੈ ਜੀ।
ਹੂੰ ਹੂੰ ਹਾਂਜੀ।
ਕੰਮ ਜਾਣੀ ਕਿ ਵਧੀਆ ਚੱਲ ਰਿਹਾ ਤੇ ਗਾਂਹ ਵੀ ਪਾਸ ਕਰਨੇ ਵੀ ਕੰਮ ਦਿੱਤੇ ਹੋਏ ਆ, ਤੇ ਸਾਡੇ ਕੋਠੇ ਇਕੱਠੇ ਲਿਖੇ ਜਾ ਰਹੇ ਆ ਜੀ। ਜੋ ਵੀ ਮੰਨ ਲਓ ਗੱਲ ਕੋਠੇ ਕੋ ਆਏ ਵੀ ਹੈ ਤੇ ਕੁਛ ਹੁਣ ਨਵੇਂ ਵੀ ਲਿਖ ਰਹੇ ਆ ਜੀ।
ਹੂੰ
ਤੇ ਇਸ ਕਰਕੇ ਵੀ ਕੰਮ ਤਨੋਂ ਮਨੋਂ ਕਰ ਰਹੇ ਆ ਜੀ ਆਪਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੱਪੂ ਬੈਂਸ ਆ ਜੀ।
ਹਾਂਜੀ।
ਜਦੋਂ ਦੀ ਇਹ ਆਮ ਆਦਮੀ ਦੀ ਸਰਕਾਰ ਆਈ ਆ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਹਿਣਾ, ਕਿਉਂਕਿ ਐਮ ਐਲ ਏ ਜਗਦੀਪ ਸਿੰਘ ਜੀ ਕਾਕਾ ਬਰਾੜ ਨੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਗਰਾਂਟਾਂ ਦੇ ਗੱਫੇ ਬਖਸ਼ੇ ਆ, ਕਿਉਂਕਿ ਸਾਡੇ ਪਿੰਡ ਪੰਚਾਇਤ ਦੀ ਜ਼ਮੀਨ ਨਾ ਹੋਣ ਕਰਕੇ ਮੇਰੇ ਹਿਸਾਬ ਨਾਲ ਤਾਂ ਮੇਰੇ ਵੇਖਣ ਦੇ ਵਿੱਚ ਤਾਂ ਪਹਿਲੀ ਵਾਰੀ ਇੰਨਾ ਵਿਕਾਸ ਹੋਇਆ, ਕਿਉਂਕਿ ਸੀਵਰੇਜ ਦਾ ਸਿਸਟਮ ਚੱਲ ਰਿਹਾ ਹੈ, ਵਧੀਆ ਪਾਈਪਾਂ ਪੈ ਰਹੀਆਂ, ਖਾਲੇ ਪੱਕੇ ਹਰ ਇੱਕ ਬੰਦੇ ਦੇ ਬਣ ਰਹੇ ਆ, ਲੋਕ ਟਾਇਲ ਲੱਗ ਰਹੀ ਹੈ।
ਹਾਂਜੀ। ਹੂੰ ਹੂੰ
ਕਿਉਂਕਿ ਸਾਡੇ ਪਿੰਡ ਦੇ ਵਿੱਚ ਬਾਈ ਜੀ ਪੰਚਾਇਤ ਦੀ ਜ਼ਮੀਨ ਨਹੀਂ ਹੈ, ਤੇ ਜੋ ਐਮ ਐਲ ਏ ਸਾਹਿਬ ਸਾਡੇ ਪਿੰਡ ਨੂੰ ਗਰਾਂਟਾਂ ਦੇ ਗੱਫੇ ਬਖਸ਼ ਰਹੇ, ਅਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਹੂੰ
ਸੋ ਬਹੁਤ ਵਧੀਆ ਕੰਮ ਹੋ ਰਿਹਾ ਸਾਡੇ ਪਿੰਡ ਦੇ, ਬਿਨਾਂ ਕਿਸੇ ਵਿਤਕਰੇ ਤੋਂ, ਕਿਸੇ ਬੰਦੇ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ, ਕੋਈ ਕਿਸੇ ਕਿਸਮ ਦਾ ਕੋਈ ਕਾਰਨ ਨਹੀਂ। ਗਰੀਬਾਂ ਦੇ ਜਿਹੜੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਆ ਕੋਠੇ ਆ ਰਹੇ ਪੱਕੇ, ਕੋਈ ਕਮੀ ਨਹੀਂ ਕਿਸੇ ਕੰਮ ਦੀ ਰਹਿ ਸਕਦੀ, ਕੋਈ ਰੌਲਾ ਨਹੀਂ।
ਆਓ ਤੁਹਾਨੂੰ ਆਪਾਂ ਹੋਰ ਵੀ ਦ੍ਰਿਸ਼ ਦਿਖਾਉਣੇ ਆ। ਕੱਟ। ਤੁਹਾਨੂੰ ਮੈਂ ਦਿਖਾ ਰਿਹਾ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਕਿ ਇੱਥੇ ਲੋਕਾਂ ਦੇ ਬੈਠਣ ਵਾਸਤੇ ਸ਼ੈੱਡ ਵੀ ਪਾਏ ਗਏ ਨੇ। ਮੈਂ ਕੈਮਰਾਮੈਨ ਨੂੰ ਦ੍ਰਿਸ਼ ਅ, ਦਿਖਾ ਅ, ਦਿਖਾਉਣਗੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਆਪਣਾ ਥੜੀਆਂ ਤਾਂ ਚਲੋ ਪਹਿਲਾਂ ਦੀਆਂ ਬਣੀਆਂ ਹੋਈਆਂ ਤੇ ਸ਼ੈੱਡ ਅਸੀਂ ਹੁਣ ਨਵਾਂ ਪਾਇਆ, ਤੇ ਇਸ ਤੋਂ ਬਾਅਦ ਇਹਦੇ ਵਿੱਚ ਵੀ ਥੜੀਆਂ ਦਾ ਸਿਸਟਮ ਬਣਾਇਆ ਜਾਊਗਾ।
ਹੂੰ ਹੂੰ
ਤੇ ਜੋ ਸਿਵਿਆਂ ਦਾ ਕੰਮ ਹੋਣ ਵਾਲਾ, ਜਿਵੇਂ ਚਾਰ ਦੀਵਾਰੀ ਰਹਿੰਦੀ ਇੱਧਰਲੀ ਸਾਈਡ, ਇਹ ਵੀ ਸਾਡੀ ਕੋਸ਼ਿਸ਼ ਆ ਵੀ ਇਹ ਵੀ ਕਰੀ ਜਾਊਗੀ।
ਹਾਂਜੀ। ਹੂੰ
ਤੇ ਇੱਕ ਜਿਵੇਂ ਮੰਨ ਲਓ ਗੱਲ ਪਿੰਡ ਵਿੱਚ ਸਾਡੇ ਪਾਣੀ ਦੀ ਬਹੁਤ ਸਮੱਸਿਆ ਜੀ ਪੀਣ ਵਾਲੇ ਦੀ, ਉਹ ਅਸੀਂ ਮੰਨ ਲਓ ਗੱਲ ਵੀ ਸਾਡਾ ਬੋਰ ਕੀਤਾ ਹੋਇਆ ਸੂਏ 'ਤੇ, ਤੇ ਅੱਧੇ ਪਿੰਡ 'ਚ ਪਾਣੀ ਆਉਂਦਾ ਸੀਗਾ ਤੇ ਕੁਛ ਮੰਨ ਲਓ ਗੱਲ ਪਿੰਡ ਦੇ ਪਰਲੇ ਸਿਰੇ 'ਤੇ ਪਾਣੀ ਨਹੀਂ ਗਿਆ ਸੀਗਾ, ਘੱਟ ਤੋਂ ਘੱਟ ਪੱਚੀ ਤੀਹ ਸਾਲ ਹੀ ਹੋ ਗਏ ਜੀ।
ਹਾਂਜੀ। ਹੂੰ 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 ਹੂੰ।
ਸਰਪੰਚ ਚਲੋ ਪਹਿਲਾਂ ਵੀ ਬਣਦੇ ਰਹੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਪਾਣੀ ਨਹੀਂ ਗਿਆ ਸੀਗਾ। ਇਸ ਟਾਈਮ ਅਸੀਂ ਹੁਣ ਪਾਣੀ ਮੰਨ ਲਓ ਸਾਰੇ ਪਿੰਡ ਵਿੱਚ ਜਾਣ ਲਾਤਾ, ਜਿੱਥੇ ਨਹੀਂ ਚੜ੍ਹਦਾ ਸੀ ਪਾਣੀ ਉੱਥੇ ਵੀ ਚੜ੍ਹਾਇਆ ਜੀ।
ਐਮ ਐਲ ਏ ਸਾਹਿਬ ਨਾ ਜੀ ਵੋਟਾਂ ਤੋਂ ਪਹਿਲਾਂ ਆਏ ਸੀ ਇੱਥੇ।